ਦੇਨੀ ਟਿਲਵਾ ਵਿਖੇ ਹੋਈ 4 ਲੱਖ ਰੁਪਏ ਦੀ ਲੁੱਟ ਦੇ ਮਾਮਲੇ ਨੂੰ ਹੱਲ ਕਰਦਿਆਂ ਸੀਆਈਏ ਸਟਾਫ ਨੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਹੈ ਜਦਕਿ ਦਰਖਾਸਤਕਰਤਾ ਮਾਸਟਰ ਮਾਇਰ ਦੀ ਗਿਫਤਾਰੀ ਬਾਕੀ ਹੈ ਇਹ ਜਾਣਕਾਰੀ ਦਿੰਦਿਆਂ ਐਸਪੀਡੀ ਸਰਪਜੀਤ ਰਾਏ ਨੇ ਦੱਸਿਆ ਕਿ ਦਰਖਾਸਤਕਰਤਾ ਗੁਰਮੀਤ ਸਿੰਘ ਉਰਫ ਗੀਤਾ ਵਾਸੀ ਰਈਆ ਨੇ ਆਪਣੀ ਦੋਸਤ ਨਾਲ ਮਿਲ ਕੇ ਚੂਠੀ ਵਾਰ ਦਾਤ ਰਚੀ ਸੀ ਜਿਸ ਤੇ ਕਾਰਵਾਈ ਕਰਦਿਆਂ ਉਸ ਦੇ ਦੋਸਤ ਸੰਤੋਖ ਸਿੰਘ ਉਰਫ ਕੱਕੂ ਪੁੱਤਰ ਮਨਜੀਤ ਸਿੰਘ ਵਾਸੀ ਲੋਗੜ ਹਾਲ ਵਾਸੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਲੁੱਟ ਦੇ 385000 ਰੁਪਏ ਬਰਾਮਦ ਕਰ ਲਏ ਹਨ ਜਦਕਿ ਗੁਰਮੀਤ ਸਿੰਘ ਦੀ ਗ੍ਰਿਫਤਾਰੀ ਬਾਕੀ ਹੈ ਢਿਲਵਾ ਤੋਂ ਹਰਜਿੰਦਰ ਢਿਲਵਾ ਰਿਪੋਰਟ ਇਹ 26 ਤਰੀਕ ਨੂੰ ਸਾਡੇ ਕੋਲ ਗੁਰਮੀਤ ਨਾਮ ਦਾ ਲੜਕਾ ਜਿਹੜਾ ਸੀ ਉਹ ਆਇਆ ਉਹਨੇ ਦੱਸਿਆ ਕਿ ਮੇਰੇ ਕੋਲੋਂ ਤਿੰਨ ਵਿਅਕਤੀਆਂ ਨੇ ਜ਼ਬਰਦਸਤੀ 4 ਲੱਖ ਰੁਪਏ ਕੋਲੇ ਟਲਵਾ ਤੇ ਇਹਦੇ ਬਿਆਨ ਤੇ ਕੇਸ ਰਿਸਟਰ ਕੀਤਾ ਗਿਆ ਥਾਣਾ ਟਲਵਾ ਵਿਖੇ ਇਨਸੀਡੈਂਟ ਇਹ 25 ਦਾ ਦੱਸਿਆ ਸੀ 25 ਤਰੀਕ ਨੂੰ ਵਾਪਰਦਾ ਗਈ ਹੈ 26 ਤਰੀਕ ਨੂੰ ਕੇਸ ਰਿਸਟਰ ਕਰਕੇ ਜਿਹੜੀ ਹੈ ਅਗਲੀ ਪਤੀਸ਼ੜੀ ਜਿਹੜੀ ਹੈ ਸ਼ੁਰੂ ਕੀਤੀ ਗਈ ਮਾਨਯੋਗ ਐਸਐਸਪੀ ਸਾਹਿਬ ਕੋ ਕੋਟਲਾ ਸ਼੍ਰੀ ਗਰਤੂਰੂ ਜੀ ਦੇ ਦਿਸ਼ਾ ਨਿਰਦੇਸ਼ ਤੇ ਇਹਦੀਆਂ ਟੀਮਾਂ ਜਿਹੜੀਆਂ ਗੱਠਿਤ ਕੀਤੀਆਂ ਗਈਆਂ ਕਿਉਂਕਿ ਇਸ ਸਨੇਚਿੰਗ 4 ਲੱਖ ਰੁਪਏ ਦੀ ਖੂਦ ਦਾ ਮਸਲਾ ਸੀਗਾ ਦੇ ਨੇ ਸਿ ਡੀਐਸਪੀ ਪੁਲਾਤ ਤੇ ਸੀਏਏ ਟੀਮ ਜਿਹੜੀ ਕਪੂਥਲਾ ਦੀ ਇੰਸਪੈਕਟਰ ਜਨਰ ਸਿੰਘ ਡੀਐਸਪੀ ਪਰਮਿੰਦਰ ਸਿੰਘ ਇਹਨੇ ਵਕਫਾ ਟੀਮਾਂ ਨੇ ਤਿਆਰ ਕੀਤੀ ਵਕਫਾ ਥਿਊਰੀਆਂ ਤੇ ਇਹਦਾ ਕੰਮ ਕੀਤਾ ਤੇ ਮਨ ਅਤੇ ਟੈਕਨੀਕਲ ਟੀਕ ਨਾਲ ਇਹ ਮਕਦਮੇ ਨੂੰ ਜਦੋਂ ਟੇਸ ਕੀਤਾ ਤੇ ਤੋਂ ਪਤਾ ਲੱਗਾ ਕਿ ਗੁਰਮੀਤ ਸਿੰਘ ਨੇ ਇਹ ਆਪਣੇ ਆਪ ਜਿਹੜੀ ਆਪਣੇ ਨਾਲ ਵਾਰਦਾਤ ਕਰਾਈ ਸੀਗੀ ਇਹਦੇ ਭਤੀਜੇ ਦੇ ਵੈਸੇ ਸੀਗੇ ਭਤੀਜੇ ਨੇ ਇਹਨੂੰ ਕਿ ਜੀ ਆ ਵੀ ਮੇਰੇ ਪੈਸੇ ਚਾਚਾ ਜਲੰਧਰ ਤੋਂ ਲਿਆਏ। ਇਹ ਪੈਸੇ ਜਿਹੜੇ ਸੀਗੇ ਇਹਨੂੰ ਹੜੱਪ ਕਰਨ ਲਈ ਇਹਨੇ ਵਾਦਾ ਸ਼ੋਅ ਕੀਤੀ ਹੈਗੀ। ਇਹਦਾ ਦੋਸਤ ਹੈਗਾ ਸੰਤੋਖ। ਉਹਨੂੰ ਇਹਨੇ ਪੈਸੇ ਫੜਾ ਦਿੱਤੇ ਸੀ। ਔਰ ਇਹ ਝੂਠ ਇਹਨੇ ਆ ਕੇ ਪੁਲਿਸ ਕੋਲ ਰਿਕਮੈਂਡੇਸ਼ਨ ਦਿੱਤੀ ਕਿ ਮੇਰੇ ਪੈਸੇ ਜਿਹੜੇ ਉਹ 3-4 ਲੱਖ ਰੁਪਏ ਕੋਕੇ ਲੱਗੇ। ਤੇ ਨਾਮ ਸਾਥੀ। ਸੋ ਇਹਨੂੰ ਅਸੀਂ ਅਰੈਸਟ ਕਰ ਲਿਆ ਹੈਗਾ ਸੰਤੋਖ ਜਿਹਨੂੰ ਇਹਨੇ ਪੈਸੇ ਦਿੱਤੇ 3 ਲੱਖ ਰੁਪਏ। ਔਰ ਇਹ ਜਲਾ ਮਹਿੰਦੀ ਮੁਕਦਮਾ ਗੁਰਨੀਤ ਸਿੰਘ

ਕਮ ਸਾਹ ਨਹੀਂ ਕੋਈ। ਆਂਸੇ ਥੋੜਾ ਜਿਆਦਾ ਹੜਬੜਾ ਰਿਆ ਸੀ ਆਪਣੇ। ਵਾਰ-ਵਾਰ ਛਿੰਕ ਕਰ ਰਿਹਾ ਸੀ ਜੀ ਜੀ। ਉਤੋਂ ਵੀ ਦਾ ਸ਼ੱਕ ਪਿਆ। ਉਹਨੂੰ ਫਿਰ ਟੈਕਨੀਕਲ ਤਰੀਕੇ ਨਾਲ ਉਹਨੂੰ ਚੱਕਦਾ ਕੰਮ ਕੀ ਕਰਦਾ ਬੰਦਾ। ਇਹ ਆਪ ਤਾਂ ਨਹੀਂ ਕੋਈ ਜ਼ਿਆਦਾ ਕੰਮ ਕਰਦਾ। ਇਹਦੀ ਘਰ ਵਾਲੀ ਜਿਹੜੀ ਹੈ ਉਹ ਬੁਟੀਕ ਦਾ ਕੰਮ ਕਰਦੀ ਹੈਗੀ। ਆਪ ਨਹੀਂ ਜ਼ਿਆਦਾ ਕੰਮ ਕਰਦਾ ਹੈਗੇ ਤਾਂ ਮਨ 'ਚ ਬੇਈਮਾਨੀ ਹੈਗੀ ਸੀ। ਬਦਨਿਤਾ ਹੋਵੇ। ਅਮਨਿਤਾ ਹੋਵੇ। ਪੈਸੇ ਦੇਖ।